ਜਦੋਂ ਵੀ ਕੋਈ ਵੀ ਹਾਈਵੇ ਤੇ ਅਣਸੁਖਾਵੀ ਘਟਨਾ ਵਾਪਰਦੀ ਹੈ, ਐਸ ਐਸ ਐਫ ਫਿਲੌਰ ਦੇ ਕਰਮਚਾਰੀ ਫਰਿਸ਼ਤਾ ਬਣਕੇ ਪਹੁੰਚਦੀ ਹੈ, ਜਿਸ ਦੀ ਮਿਸਾਲ ਅੱਜ ਗੁਰਾਇਆ ਵਿਖੇ ਦੇਖਣ ਨੂੰ ਮਿਲੀ। ਥਾਣਾ ਗੁਰਾਇਆ ਤੋਂ ਮਿਲੀ ਸੂਚਨਾ ਅਨੁਸਾਰ ਜਦ ਐਸਐਸਐਫ ਟੀਮ ਦੇ ਇੰਚਾਰਜ ਸਰਬਜੀਤ ਸਿੰਘ ਥਾਣੇਦਾਰ ਤੇ ਟੀਮ ਹਾਦਸੇ ਵਾਲੀ ਜਗ੍ਹਾ ਤੇ ਪਹੁੰਚ ਕੇ ਦੇਖਿਆ ਕਿ ਇੱਕ ਮਹਿੰਦਰਾ ਮੈਕਸੀ ਟਰੱਕ ਜਿਸ ਦੇ ਵਿੱਚ ਪੀਬੀਸੀ ਪੈਨਲ ਲੋਡ ਸਨ, ਜਿਸ ਦਾ ਹਿੱਸਾ ਟੁੱਟਣ ਕਾਰਨ ਗੁਰਾਇਆ ਓਵਰ ਬ੍ਰਿਜ ਦੇ ਉੱਪਰ ਹੀ ਟੇਢਾ ਹੋ ਗਿਆ। ਟੀਮ ਨੇ ਹੈਡਰਾ ਮੰਗਵਾ ਕੇ ਗੱਡੀ ਨੂੰ ਬ੍ਰਿਜ ਤੋਂ ਹੇਠਾਂ ਸਾਈਡ ਤੇ ਲਗਵਾਇਆ, ਹਾਈਵੇ ਤੇ ਟ੍ਰੈਫਿਕ ਨੂੰ ਨਿਰਵਿਘਨ ਚਲਵਾਇਆ ਤੇ ਜ਼ਖਮੀ ਨੂੰ ਫਸਟਏਡ ਦਿੱਤੀ। ਰਿਪੋਰਟ ਅਜੇ ਸਿੰਘ ਨਾਗੀ, ਰਾਜਵਿੰਦਰ ਸਿੰਘ ਰਾਜਾ ਕੋਟਲੀ, ਮਨਪ੍ਰੀਤ ਸਿੰਘ, ਗੁਰਸ਼ਾਨ ਸਿੰਘ ਨਾਗੀ, ਰਾਮ ਪ੍ਰਕਾਸ਼ ਸੋਨੀ ਦੀ Doaba news ਚੌਵੀ shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।